ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਦੋ ਅੱਤਵਾਦੀਆਂ ਨੂੰ ਢਾਈ ਕਿਲੋ IED ਨਾਲ ਬਰਾਮਦ ਕੀਤਾ ਗਿਆ ਹੈ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਸਗੇ ਭਰਾ ਨੇ ਔਰ ਦੋਵੇਂ ਢਾਈ ਕਿਲੋ IED ਜਿਹੜੀ ਸੀਗੀ ਉਹਨਾਂ ਨੇ ਲੁਕਾਈ ਹੋਈ ਸੀ ਔਰ ਉਸ ਨੂੰ ਲੈਣ ਦੇ ਲਈ ਉਹ ਜਾ ਰਹੇ ਸਨ, ਤਾਂ ਰਾਹ ਦੇ ਵਿੱਚ ਨਾਕਾਬੰਦੀ ਕੀਤੀ ਗਈ ਸੀ ਪੁਲਿਸ ਵੱਲੋਂ ਔਰ ਪੁਲਿਸ ਵੱਲੋਂ ਵੱਡੀ ਕਾਮਯਾਬੀ ਕਹਿ ਸਕਦੇ ਹਾਂ। ਦਿੱਲੀ ਧਮਾਕੇ ਤੋਂ ਬਾਅਦ ਪੂਰਾ ਦੇਸ਼ ਅਲਰਟ ਦੇ ਉੱਤੇ ਹੈ ਔਰ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਹੱਦੀ ਸਟੇਟ ਹੈ ਔਰ ਇੱਥੇ ਵੱਡੀ ਤਾਦਾਦ ਦੇ ਵਿੱਚ ਪਹਿਲਾਂ ਤੋਂ ਹੀ ਗੁਆਂਢੀ ਮੁਲਕ ਵੱਲੋਂ ਨਸ਼ਾ ਤੇ ਨਾਲ ਦੇ ਨਾਲ ਹਥਿਆਰ ਜਿਹੜੇ ਸੀਗੇ ਉਹ ਭੇਜੇ ਜਾ ਰਹੇ ਸੀ ਔਰ ਇੱਕ ਵਾਰੀ ਫਿਰ ਤੋਂ ਢਾਈ ਕਿਲੋ IED ਜਿਹੜੀ ਹੈ ਉਹ ਭੇਜੀ ਗਈ, ਜਿਸ ਨੂੰ ਲੈਣ ਦੇ ਲਈ ਇਹ ਦੋਵੇਂ ਸਗੇ ਭਰਾ ਜਿਹੜੇ ਸੀ ਉਹ ਜਾ ਰਹੇ ਸੀ, ਜਿਨ੍ਹਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਫਿਲਹਾਲ ਸਾਡੇ ਨਾਲ ਸਾਡੇ ਸਹਿਯੋਗੀ amritsar ਤੋਂ ਜੁੜ ਚੁੱਕੇ ਨੇ ਅਕਸ਼ੇ। ਅਕਸ਼ੇ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Amritsar Kesari ਤੇ ਔਰ ਵੱਡੀ ਖਬਰ ਹੈ ਕਿ amritsar ਦੇ ਸਰਹੱਦੀ ਏਰੀਆ ਤੋਂ ਦੋ ਅੱਤਵਾਦੀ ਗ੍ਰਿਫਤਾਰ ਕੀਤੇ ਗਏ ਨੇ, ਕੀ ਕੁਝ ਇਨਫੋਰਮੇਸ਼ਨ ਹੈ?
ਜੀ ਬਿਲਕੁਲ ਤਨੂ, ਇਹ ਜੋ ਕੱਲ ਦੇਰ ਰਾਤ ਪੰਜਾਬ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਇਹ ਜੋ ਦੋ ਭਰਾ ਸੀਗੇ ਤਾਂ ਇਹਨਾਂ ਵੱਲੋਂ ਜੋ IED ਲੈਣ ਵਾਸਤੇ ਜਿਹੜਾ ਇੱਕ ਪਿੰਡ ਦੇ ਵਿੱਚ ਜਿੱਥੇ ਜਿਸ ਜਗ੍ਹਾ ਦੇ ਉੱਤੇ ਇਹਨਾਂ ਨੇ IED ਲੁਕਾਈ ਸੀਗੀ ਤਾਂ ਉਹ ਲੈਣ ਵਾਸਤੇ ਜਾਂਦੇ ਨੇ, ਤਾਂ ਜਿਸ ਤੋਂ ਬਾਅਦ ਕਿ ਪੰਜਾਬ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਦੱਸ ਦਈਏ ਕਿ ਬੀਤੇ ਦਿਨਾਂ ਤੋਂ ਜਦੋਂ ਦਿੱਲੀ ਦੇ ਵਿੱਚ ਧਮਾਕਾ ਹੁੰਦਾ ਤਾਂ ਪੂਰਾ ਦੇਸ਼ ਜੋ ਹੈ ਹਾਈ ਅਲਰਟ ਤੇ ਹੁੰਦਾ, ਰੈੱਡ ਅਲਰਟ ਤੇ ਹੁੰਦਾ। ਤਾਂ ਉੱਥੇ ਦੱਸ ਦਈਏ ਕਿ ਪੰਜਾਬ ਦੀ ਗੱਲ ਕਰ ਲਈ ਤਾਂ ਪੰਜਾਬ ਜੋ ਬਿਲਕੁਲ ਜੋ ਕਹਿ ਸਕਦੇ ਆ ਕਿ ਗਵਾਂਢੀ ਮੁਲਕ ਦੇ ਨਾਲ ਲੱਗਦਾ ਇੱਕ ਸੂਬਾ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪਾਕਿਸਤਾਨ ਦੀਆਂ ਕਈ ਹੱਦਾਂ ਨੇ, ਕਈ ਬਾਰਡਰ ਜਿਹੜੇ ਬਿਲਕੁਲ ਪੰਜਾਬ ਦੇ ਨਾਲ ਲੱਗਦੇ ਨੇ, ਤਾਂ ਜਿਨ੍ਹਾਂ ਦੇ ਵਿੱਚੋਂ ਕਿ ਅਟਾਰੀ ਤਾਂ ਰਮਦਾਸ ਵਾਲਾ ਇਲਾਕੇ ਦੀ ਆਪਾਂ ਗੱਲ ਕਰ ਲਈਏ ਤਾਂ ਸਭ ਤੋਂ ਜ਼ਿਆਦਾ ਜੋ ਨਸ਼ੇ ਦੀ ਜੋ ਕਹਿ ਸਕਦੇ ਹਾਂ ਸਮਗਲਿੰਗ ਤਾਂ ਜਾਂ ਤੇ ਫਿਰ ਹਥਿਆਰਾਂ ਦੀ ਗੱਲ ਕਰ ਲਈਏ ਤਾਂ ਸਭ ਤੋਂ ਜ਼ਿਆਦਾ ਤਾਰੋਂ ਪਾਰ ਸਮਾਨ ਜਿਹੜਾ ਇਹਨਾਂ ਇਲਾਕਿਆਂ ਦੇ ਵਿੱਚੋਂ ਆਉਂਦਾ। ਤਾਂ ਤਨੂ ਉੱਥੇ ਹੀ ਜਦੋਂ ਕੱਲ ਦੇਰ ਰਾਤ ਪੰਜਾਬ ਪੁਲਿਸ ਨੂੰ ਇਨਫੋਰਮੇਸ਼ਨ ਸੀਗੀ, ਕਿਉਂਕਿ ਲੰਬੇ ਸਮੇਂ ਤੋਂ ਦਿੱਲੀ ਦੇ ਵਿੱਚ ਜਦੋਂ ਇਹੋ ਜਿਹਾ ਬਲਾਸਟ ਹੁੰਦਾ, ਮਾੜੀ ਘਟਨਾ ਹੁੰਦੀ ਹੈ, ਜਿਸ ਤੋਂ ਬਾਅਦ ਕਿ ਪੰਜਾਬ ਵੀ ਰੈੱਡ ਅਲਰਟ ਦੇ ਉੱਤੇ ਹੁੰਦਾ, ਹਾਈ ਅਲਰਟ ਦੇ ਉੱਤੇ ਹੁੰਦਾ, ਤਾਂ ਜਿਸ ਤੋਂ ਬਾਅਦ ਕਈ ਨਾਕੇਬੰਦੀਆਂ ਵੀ ਕੀਤੀਆਂ ਜਾਂਦੀਆਂ ਨੇ। ਤਾਂ ਇਹਨਾਂ ਦੋਨਾਂ ਨੌਜਵਾਨਾਂ ਵੱਲੋਂ ਜਦੋਂ ਕੱਲ ਉੱਥੇ IED ਲੈਣ ਵਾਸਤੇ ਜਾਂਦੇ ਨੇ ਤਾਂ ਪੰਜਾਬ ਪੁਲਿਸ ਵੱਲੋਂ ਤਿੰਨ ਜਗ੍ਹਾਵਾਂ ਦੇ ਉੱਤੇ ਜਿਹੜੇ ਵੱਡੇ ਨਾਕੇ ਲਗਾਏ ਜਾਂਦੇ ਨੇ ਕੱਲ ਦੇਰ ਰਾਤ, ਕਿਉਂਕਿ ਇਨਫੋਰਮੇਸ਼ਨ ਜਿਵੇਂ ਮਿਲਦੀ ਹੈ ਤਾਂ ਉਹਨਾਂ ਵੱਲੋਂ ਨਾਕੇਬੰਦੀ ਕੀਤੀ ਜਾਂਦੀ ਹੈ। ਇੱਕ ਅਟਾਰੀ ਵਿਖੇ ਕੀਤੀ ਜਾਂਦੀ ਹੈ, ਘਰਿੰਡੇ ਵਿਖੇ ਕੀਤੀ ਜਾਂਦੀ ਹੈ ਤੇ ਨਾਲ ਦੀ ਨਾਲ ਰਮਦਾਸ ਇਲਾਕੇ ਦੇ ਵਿੱਚ ਜਿਹੜੀ ਹੈ ਉਹ ਨਾਕੇਬੰਦੀ ਕੀਤੀ ਜਾਂਦੀ ਹੈ। ਜਿਸ ਤੋਂ ਬਾਅਦ ਕਿ ਇਹਨਾਂ ਨੌਜਵਾਨਾਂ ਵੱਲੋਂ ਕੱਲ ਦੇਰ ਰਾਤ, ਕਿਉਂਕਿ ਧੁੰਦ ਠੰਡ ਦੇ ਦਿਨ ਨੇ, ਧੁੰਦ ਪਈ ਸੀਗੀ ਤਨੂ, ਜਿਸ ਤੋਂ ਬਾਅਦ ਕਿ ਦੋ ਨੌਜਵਾਨ ਜਦੋਂ ਮੋਟਰਸਾਈਕਲ ਤੇ ਆਉਂਦੇ ਨੇ ਤਾਂ ਪੰਜਾਬ ਪੁਲਿਸ ਵੱਲੋਂ ਨਾਕੇਬੰਦੀ ਦੌਰਾਨ ਇਹਨਾਂ ਨੂੰ ਦੇਖਿਆ ਜਾਂਦਾ। ਤਾਂ ਜਦੋਂ ਰੋਕਣ ਦੀ ਗੱਲ ਆਖੀ ਜਾਂਦੀ ਹੈ ਤਾਂ ਜੀ
ਬਿਲਕੁਲ ਅਕਸ਼ੇ, ਇੱਥੇ ਤੁਹਾਨੂੰ ਰੋਕਣੇ ਚਾਹਾਂਗੇ ਕਿਉਂਕਿ ਵਾਕਈ ਧੁੰਦ ਜਿਹੜੀ ਹੈ ਹੁਣ ਆਉਣ ਵਾਲੇ ਜਿਸ ਤਰ੍ਹਾਂ ਦੇ ਮਹੀਨੇ ਨੇ ਧੁੰਦ ਜਿਹੜੀ ਹੈ ਉਹ ਹੋਰ ਜ਼ਿਆਦਾ ਪਵੇਗੀ ਔਰ ਅਜਿਹੇ ਦੇ ਵਿੱਚ ਪੁਲਿਸ ਲਈ ਔਰ ਬੀਐਸਐਫ ਲਈ ਬਹੁਤ ਵੱਡਾ ਚੈਲੰਜ ਹੋਏਗਾ ਅਜਿਹੀ ਕੋਸ਼ਿਸ਼ਾਂ ਨੂੰ ਨਾਕਾਮ ਕਰਨ ਦੇ ਲਈ ਜੋ ਗੁਆਂਢੀ ਮੁਲਕ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਅਜਿਹੀ ਚੀਜ਼ਾਂ ਜਿਹੜੀਆਂ ਨੇ ਉਹ ਭੇਜੀਆਂ ਜਾ ਰਹੀਆਂ ਨੇ, ਵਿਸਫੋਟਕ ਸਮੱਗਰੀ ਕਹਿ ਸਕਦੇ ਹਾਂ, ਜਿਹਦੇ ਨਾਲ ਪੰਜਾਬ ਦੇ ਨਾਲ ਨਾਲ ਹੋਰ ਵੀ ਕਈ ਦੇਸ਼ ਦੇ ਕਈ ਅਜਿਹੇ ਸਟੇਟ ਨੇ ਜਿਹੜੇ ਖਤਰੇ ਦੇ ਵਿੱਚ ਨੇ। ਕੀ ਲੱਗਦਾ ਹੈ ਕਿ ਅਜਿਹੇ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਹੈ ਉਹ ਬੀਐਸਐਫ ਜਾਂ ਫਿਰ ਪੁਲਿਸ ਵੱਲੋਂ ਜਿਹੜੀ ਹੈ ਪੂਰੀ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਜਿਹੜੇ ਮਨਸੂਬੇ ਨੇ ਗੁਆਂਢੀ ਮੁਲਕ ਦੇ, ਉਹਨਾਂ ਨੂੰ ਕਾਮਯਾਬ ਨਾ ਹੋਣ ਦਿੱਤਾ ਜਾਵੇ?
ਜੀ ਬਿਲਕੁਲ ਤਨੂ, ਮੈਂ ਉਸੇ ਗੱਲ ਤੇ ਆਵਾਂਗਾ ਕਿ ਜਦੋਂ ਜ਼ਿਆਦਾ ਧੁੰਦ ਪਈ ਹੁੰਦੀ ਹੈ ਤਾਂ ਨੌਜਵਾਨ ਜਦੋਂ ਦੋਵੇਂ ਭਰਾ ਜੋ ਆਈਈਡੀ ਲੈ ਕੇ ਵਾਪਸ ਜਾਂਦੇ ਨੇ, ਜਿਨ੍ਹਾਂ ਵੱਲੋਂ ਕਿ ਇੱਕ ਬਹੁਤ ਮਾੜੀ ਘਟਨਾ ਨੂੰ ਅੰਜਾਮ ਦੇਣਾ ਸੀਗਾ, ਲੇਕਿਨ ਉਸ ਤੋਂ ਪਹਿਲਾਂ ਨਾਕੇਬੰਦੀ ਦੌਰਾਨ ਜਦੋਂ ਇਹਨਾਂ ਨੂੰ ਰੋਕਿਆ ਜਾਂਦਾ, ਲੇਕਿਨ ਰੋਕਣ ਦੀ ਬਜਾਏ ਇਹਨਾਂ ਵੱਲੋਂ ਮੋਟਰਸਾਈਕਲ ਆਪਣਾ ਭਜਾ ਲਿੱਤਾ ਜਾਂਦਾ, ਜਿਸ ਤੋਂ ਬਾਅਦ ਕਿ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਪਿੱਛੇ ਗੱਡੀ ਲਗਾ ਕੇ ਇਹਨਾਂ ਨੂੰ ਫੜ ਲਿੱਤਾ ਜਾਂਦਾ। ਫੜਨ ਦਰਮਿਆਨ ਪਤਾ ਲੱਗਦਾ ਕਿ ਇਹਨਾਂ ਦੇ ਕੋਲੋਂ ਦੋ ਤੋਂ ਢਾਈ ਕਿਲੋ ਆਈਈਡੀ ਜਿਹੜੀ ਹੈ ਉਹ ਬਰਾਮਦ ਹੁੰਦੀ ਹੈ। ਤਾਂ ਇਹ ਆਈਈਡੀ ਤੁਹਾਨੂੰ ਆਪਾਂ ਕਹਿ ਲਈਏ ਕਿ ਜਦੋਂ ਦੋ ਢਾਈ ਕਿਲੋ ਆਈਈਡੀ ਦੀ ਜਿਹੜੀ ਖੇਪ ਆ, ਬਹੁਤ ਵੱਡੀ ਖੇਪ ਕਹਿ ਸਕਦੇ ਹਾਂ, ਇਸ ਦੇ ਨਾਲ ਕਾਫੀ ਵੱਡਾ ਬਲਾਸਟ, ਹਾਲਾਂਕਿ ਜੋ ਦਿੱਲੀ ਦੇ ਵਿੱਚ ਹੋਇਆ ਉਸੇ ਤਰ੍ਹਾਂ ਦੇ ਨਾਲ ਇਸ ਤੋਂ ਵੀ ਵੱਡਾ ਬਲਾਸਟ ਜਿਹੜਾ ਉਹ ਇੱਥੇ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਸੀਗੀ, ਲੇਕਿਨ ਉਸ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ ਸਾਡੀ ਜਿਹੜੀ ਪੰਜਾਬ ਪੁਲਿਸ ਦੀ ਟੀਮ ਵੱਲੋਂ, ਪੰਜਾਬ ਪੁਲਿਸ ਵੱਲੋਂ, ਕਿਉਂਕਿ ਲਗਾਤਾਰ ਇਦਾਂ ਦੇ ਵਾਰਦਾਤਾਂ ਜਿਹੜੀਆਂ ਹੋਣੀਆਂ, ਇਦਾਂ ਦੇ ਜੋ ਕਹਿ ਸਕਦੇ ਹਾਂ ਕਿ ਬਾਰਡਰ ਦੇ ਨਾਲ ਜਿਹੜਾ ਪਾਕਿਸਤਾਨ ਨਾਲ ਰਿਲੇਟਡ ਜਿਹੜੀ ਇਨਫੋਰਮੇਸ਼ਨਸ ਪਹਿਲਾਂ ਸਾਡੀ ਜਿਹੜੀ ਏਜੰਸੀਆਂ ਨੂੰ ਪਤਾ ਲੱਗ।
ਜੀ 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 ਬਹੁਤ ਹੀ ਕਿਸੇ ਟੈਕਨੀਕਲ ਇਸ਼ੂ ਦੇ ਕਰਕੇ ਸਾਡੇ ਜਿਹੜੇ ਰਿਪੋਰਟਰ ਨੇ ਉਹਨਾਂ ਨਾਲ ਸਾਡਾ ਸੰਪਰਕ ਜਿਹੜਾ ਹੈ ਉਹ ਜਿਹੜਾ ਹੋਣਾ ਬੰਦ ਹੋਇਆ ਹੈ, ਪਰ ਫਿਰ ਵੀ ਤੁਹਾਨੂੰ ਇੱਕ ਵਾਰੀ ਦੱਸ ਦਿੰਦੇ ਹਾਂ ਕਿ amritsar ਤੋਂ ਬੇਹੱਦ ਵੱਡੀ ਖਬਰ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ, ਜਿੱਥੇ ਦੋ ਅੱਤਵਾਦੀਆਂ ਨੂੰ ਢਾਈ ਕਿਲੋ ਆਈਈਡੀ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ। ਬਹੁਤ ਵੱਡੀ ਸਾਜ਼ਿਸ਼ ਕਹਿ ਸਕਦੇ ਹਾਂ ਗੁਆਂਢੀ ਮੁਲਕ ਵੱਲੋਂ ਪੰਜਾਬ ਨੂੰ ਦਹਿਲਾਉਣ ਦੀ ਕੀਤੀ ਗਈ ਸੀ, ਪਰ ਪੁਲਿਸ ਵੱਲੋਂ ਇਸ ਨੂੰ ਨਾਕਾਮ ਕਰ ਦਿੱਤਾ ਗਿਆ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਬੀਤੇ ਦਿਨ ਦਿੱਲੀ ਦੇ ਵਿੱਚ ਧਮਾਕਾ ਹੋਇਆ ਸੀਗਾ ਔਰ ਬਹੁਤ ਵੱਡਾ ਰੈਕੇਟ ਜਿਹੜਾ ਸੀ ਫੜਿਆ ਗਿਆ ਹੈ, ਜੋ ਕਿ ਡਾਕਟਰਸ ਨੇ ਜਿਨ੍ਹਾਂ ਵੱਲੋਂ ਪੂਰੇ ਦੇਸ਼ ਨੂੰ ਦਹਿਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਲੈਨਿੰਗ ਕੀਤੀ ਜਾ ਰਹੀ ਸੀ। ਹਾਲਾਂਕਿ ਪੁਲਿਸ ਵੱਲੋਂ ਨਾਲ ਦੇ ਨਾਲ ਹੋਰ ਵੱਡੇ ਅਧਿਕਾਰੀਆਂ ਵੱਲੋਂ ਇਸ ਨੂੰ ਨਾਕਾਮ ਕੀਤਾ ਗਿਆ ਹੈ ਔਰ ਪਰ ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਵਿੱਚੋਂ ਕੱਲ ਦੇਰ ਰਾਤ ਦੋ ਸਗੇ ਭਰਾਵਾਂ ਨੂੰ ਆਈਈਡੀ ਦੇ ਨਾਲ, ਵੱਡੀ ਵਿਸਫੋਟਕ ਸਮੱਗਰੀ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ, ਇਸ ਦੇ ਵਿੱਚ ਕੋਈ ਵੀ ਅੰਦੇਸ਼ਾ ਨਹੀਂ ਹੋਵੇਗਾ ਕਿ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਜਿਹੜੀ ਸੀ ਉਹ ਕੀਤੀ ਜਾ ਰਹੀ ਸੀ, ਪਲਾਨਿੰਗ ਹੋ ਰਹੀ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਨੂੰ ਸੂਚਨਾ ਮਿਲੀ ਸੀ। ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਵੱਲੋਂ ਰਮਦਾਸ, ajnala ਔਰ ਘਰਿੰਡਾ ਦੇ ਵਿੱਚ ਜਿਹੜੀ ਸੀ ਨਾਕਾਬੰਦੀ ਕੀਤੀ ਗਈ ਸੀ ਔਰ ਇਸੇ ਦੌਰਾਨ ਇਹ ਦੋਵੇਂ ਸਗੇ ਭਰਾ ਮੋਟਰਸਾਈਕਲ ਤੇ ਸਵਾਰ ਹੋ ਕੇ ਜਿੱਥੇ ਆਈਈਡੀ ਇਹਨਾਂ ਵੱਲੋਂ ਛਿਪਾਈ ਗਈ ਸੀ ਉਸ ਨੂੰ ਲੈਣ ਦੇ ਲਈ ਇਹ ਦੋਵੇਂ ਸਗੇ ਭਰਾ ਜਾ ਰਹੇ ਸਨ, ਪਰ ਰਾਹ ਦੇ ਵਿੱਚ ਜਦੋਂ ਪੁਲਿਸ ਵੱਲੋਂ ਇਹਨਾਂ ਨੂੰ ਰੋਕਿਆ ਗਿਆ ਤਾਂ ਇਹਨਾਂ ਵੱਲੋਂ ਰੁਕਣ ਦੇ ਬਜਾਏ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੌਰਾਨ ਪੁਲਿਸ ਨੇ ਗੱਡੀ ਜਿਹੜੀ ਸੀ ਇਹਨਾਂ ਦੇ ਬਾਈਕ ਦੇ ਪਿੱਛੇ ਲਗਾ ਲਈ ਔਰ ਇਹਨਾਂ ਦੋਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਵੱਡੀ ਪਲਾਨਿੰਗ ਜਿਹੜੀ ਸੀ ਉਹ ਨਾਕਾਮ ਹੋਈ ਹੈ। ਢਾਈ ਕਿਲੋ ਕੋਈ ਥੋੜੀ ਵਿਸਫੋਟਕ ਸਮੱਗਰੀ ਨਹੀਂ ਹੁੰਦੀ ਹੈ। ਢਾਈ ਕਿਲੋ ਦੇ ਕਰੀਬ ਆਈਈਡੀ ਜਿਹੜੀ ਸੀ ਉਹ ਬਰਾਮਦ ਕੀਤੀ ਗਈ ਹੈ। ਹਾਲਾਂਕਿ ਇਹ ਆਈਈਡੀ ਕਿੱਥੇ ਇਸਤੇਮਾਲ ਹੋਣੀ ਸੀ, ਕਿਹਨਾਂ ਚੀਜ਼ਾਂ ਲਈ ਇਹਨਾਂ ਨੂੰ ਇਸਤੇਮਾਲ ਕੀਤਾ ਜਾਣਾ ਸੀ ਔਰ ਕੀ ਕੁਝ ਪਲਾਨਿੰਗ ਜਿਹੜੀ ਸੀ ਇਹਨਾਂ ਵੱਲੋਂ ਕੀਤੀ ਜਾ ਰਹੀ ਸੀ, ਤਮਾਮ ਜਾਂਚ ਦਾ ਵਿਸ਼ਾ ਹੈ ਔਰ ਪੁਲਿਸ ਵੱਲੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਪਰ ਵੱਡੀ ਖਬਰ amritsar ਤੋਂ ਇਸ ਵੇਲੇ ਦੀ, ਜੋ ਸਰਹੱਦੀ ਇਲਾਕਾ ਹੈ, ਜੋ ਘਰਿੰਡਾ ਦੱਸਿਆ ਜਾ ਰਿਹਾ ਹੈ, ਜਿੱਥੇ ਇਹ ਵੱਡੀ ਜਿਹੜੀ ਨਾਕਾਮ ਕੀਤੀ ਗਈ ਹੈ ਕੋਸ਼ਿਸ਼ ਪੁਲਿਸ ਵੱਲੋਂ। ਆਈਈਡੀ ਢਾਈ ਕਿਲੋ ਦੇ ਕਰੀਬ ਦੱਸੀ ਜਾ ਰਹੀ ਹੈ ਵਿਸਫੋਟਕ ਸਮੱਗਰੀ, ਜਿਸ ਨੂੰ ਬਰਾਮਦ ਕਰ ਲਿਆ ਗਿਆ ਹੈ ਤੇ ਦੋ ਅੱਤਵਾਦੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ।